ਬੇਨਤੀ ਹੈ, ਮੈਨੂੰ ਚਾਰ ਮਹੀਨੇ ਹੋ ਗਏ ਮੈਂ ਘਰੇ ਬੈਠਾ। ਮੈਂ ਬਿਮਾਰ ਸੀਗਾ, ਪਹਿਲਾਂ ਮੇਰਾ ਮੋਢਾ ਟੁੱਟ ਗਿਆ ਸੀਗਾ, ਉਸ ਤੋਂ ਬਾਅਦ ਮੈਨੂੰ ਟਾਈਫਾਇਡ ਹੋ ਗਿਆ। ਮੈਨੂੰ ਸਿਰਫ ਚਾਰ ਪੰਜ ਦਿਨ ਹੋਏ ਮੈਂ ਘਰੋਂ ਬਾਹਰ ਨਿਕਲਿਆ।
ਪੰਜਾਬ ਸਰਕਾਰ ਦੇ ਮਕਾਨ ਉਸਾਰੀ ਅਤੇ ਸ਼ਹਿਰੀ ਵਿਕਾਸ, ਜਲ ਸਰੋਤ, ਮਾਈਨਿੰਗ ਤੇ ਜਿਓਲੋਜੀ ਵਿਭਾਗ ਦੇ ਕੈਬਨਿਟ ਮੰਤਰੀ ਸ਼੍ਰੀ ਸੁਖਬਿੰਦਰ ਸਿੰਘ ਸਰਕਾਰੀਆ ਨੇ ਅਧਿਕਾਰੀਆਂ ਨੂੰ ਹਦਾਇਤ ਕੀਤੀ ਹੈ ਕਿ ਵਿਕਾਸ ਕੰਮਾਂ ਵਿੱਚ ਗੁਣਵੱਤਾ ਨੂੰ ਹੈ ਹੀਲੇ ਬਰਕਰਾਰ ਰੱਖਿਆ ਜਾਵੇਗਾ। ਅਜਿਹੇ ਕਾਰਜਾਂ ਵਿੱਚ ਕਿਸੇ ਵੀ ਤਰ੍ਹਾਂ ਦੀ ਅਣਗਹਿਲੀ ਵਰਤਣ ਵਾਲੇ ਅਧਿਕਾਰੀਆਂ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹ ਅੱਜ ਇੱਥੇ ਜ਼ਿਲ੍ਹਾ ਸ਼ਿਕਾਇਤ ਨਿਵਾਰਨ ਕਮੇਟੀ ਦੀ ਮੀਟਿੰਗ ਦੀ ਪ੍ਰਧਾਨਗੀ ਕਰ ਰਹੇ ਸਨ।
ਚੱਲ ਰਿਹਾ, ਕੋਈ ਲੱਗਦਾ ਹੱਲ ਨਿਕਲ ਪਾਊਗਾ ਜੀ?
ਕੇਂਦਰ ਸਰਕਾਰ ਨੂੰ ਚਾਹੀਦਾ, ਜਿਨ੍ਹਾਂ ਲੋਕਾਂ ਨੇ ਅਮਰੀਕਾ ਦੀ ਲਾਲ ਕਣਕ ਚਾਰ ਸੌ ਅੱਸੀ ਐਲ ਜਿਹੜੀ ਸੀ, ਜਿਹਦੀ ਲਾਲ ਰੋਟੀ ਪੱਕਦੀ ਸੀ ਔਰ ਇੱਕ ਸਕਿੰਟ ਸੁੱਕ ਜਾਂਦੀ ਸੀਗੀ, ਉਹ ਇੱਥੋਂ ਬੰਦ ਕੀਤੀ ਜਿਨ੍ਹਾਂ ਲੋਕਾਂ ਨੇ। ਕੌਣ ਸੀਗੇ ਉਹ? ਉਹ ਕਿਸਾਨ ਸੀਗੇ ਜਿਨ੍ਹਾਂ ਨੇ ਹਰਾ ਇਨਕਲਾਬ ਲਿਆਂਦਾ। ਉਹ ਪੰਜਾਬ ਔਰ ਹਰਿਆਣਾ ਸੀਗਾ। ਉਹਨਾਂ ਲੋਕਾਂ ਨੂੰ ਰਾਤ ਨੂੰ ਸੜਕ ਤੇ ਬੈਠਿਆਂ ਦੇਖ ਕੇ, ਉਹਨਾਂ ਲੋਕਾਂ ਦੇ ਉੱਤੇ ਪਾਣੀ ਦੀਆਂ ਬੁਛਾਰਾਂ ਕਰਕੇ, ਉਹਨਾਂ ਲੋਕਾਂ ਦੇ ਖੁੱਲ੍ਹੇ ਅਸਮਾਨ 'ਚ ਬੈਠੇ ਨੇ, ਉਹਨਾਂ ਦੇ ਉੱਤੇ ਤਰਸ ਨਾ ਕਰਕੇ, ਮੈਂ ਸਮਝਦਾ ਕਿ ਕੇਂਦਰ ਸਰਕਾਰ ਬਹੁਤ ਬੁਰਾ ਕੰਮ ਕਰ ਰਹੀ ਹੈ।
ਸਦੀਕ ਸਾਹਿਬ, ਕਿਹਾ ਗਿਆ ਸੀਗਾ ਕਿ ਵਿਧਾਇਕ ਤੇ ਸਾਂਸਦ ਜਿਹੜੇ ਆ ਜੰਤਰ ਮੰਤਰ ਜਾਣਗੇ, ਪਰ ਤੁਹਾਨੂੰ ਕਿਤੇ ਵੀ ਕਿਸਾਨੀ ਅੰਦੋਲਨ 'ਚ ਕਿਤੇ ਸ਼ਾਮਲ ਹੁੰਦੇ ਦੇਖਿਆ ਨਹੀਂ।
ਮੈਂ ਮੇਰੀ ਬੇਨਤੀ ਹੈ, ਮੈਨੂੰ ਚਾਰ ਮਹੀਨੇ ਹੋ ਗਏ ਮੈਂ ਘਰੇ ਬੈਠਾ। ਮੈਂ ਬਿਮਾਰ ਸੀਗਾ, ਪਹਿਲਾਂ ਮੇਰਾ ਮੋਢਾ ਟੁੱਟ ਗਿਆ ਸੀਗਾ, ਉਸ ਤੋਂ ਬਾਅਦ ਮੈਨੂੰ ਟਾਈਫਾਇਡ ਹੋ ਗਿਆ। ਮੈਨੂੰ ਸਿਰਫ ਚਾਰ ਪੰਜ ਦਿਨ ਹੋਏ ਮੈਂ ਘਰੋਂ ਬਾਹਰ ਨਿਕਲਿਆ। ਮੈਂ ਸਿਰਫ ਉੱਥੇ ਜਾਂਦਾ ਜਿੱਥੇ ਬਹੁਤ ਜ਼ਰੂਰੀ ਕੰਮ ਹੈ, ਕਿਉਂਕਿ ਦਿੱਲੀ ਜਾਣ ਕਰਕੇ ਮੈਂ ਦਿੱਲੀ ਬਿਮਾਰ ਹੋਇਆ ਸੀਗਾ। ਜਦੋਂ ਅਸੀਂ ਪਿਊਸ਼ ਗੋਇਲ ਜੀ ਨੂੰ ਮਿਲੇ ਸੀਗੇ ਰੇਲਾਂ ਚਲਾਉਣ ਵਾਸਤੇ, ਜਦੋਂ ਅਸੀਂ ਹੋਮ ਮਿਨਿਸਟਰ ਸਾਹਿਬ ਨੂੰ ਮਿਲੇ ਸੀਗੇ ਰੇਲਾਂ ਚਲਾਉਣ ਵਾਸਤੇ, ਉੱਥੇ ਮੈਂ ਬਿਮਾਰ ਹੋ ਕੇ ਆ ਗਿਆ ਸੀਗਾ ਔਰ ਉਹਦੀ ਮੈਂ ਗਿਰ ਗਿਆ ਤੇ ਮੇਰਾ ਮੋਢਾ ਉਤਰ ਗਿਆ। ਇਸ ਕਰਕੇ ਮੈਨੂੰ ਤਾਂ ਚਾਰ ਮਹੀਨੇ ਹੋ ਗਏ ਨੇ, ਮੈਂ ਇਸ ਕਰਕੇ ਸ਼ਾਮਿਲ ਨਹੀਂ ਹੋ ਸਕਿਆ। ਸਾਡਾ ਦਿਲ, ਸਾਡਾ ਦਿਮਾਗ, ਸਾਡੀ ਸੋਚ ਉਹ ਕਿਸਾਨ ਵੀਰਾਂ ਦੇ ਨਾਲ ਹੈ, ਕਿਉਂਕਿ ਅਸੀਂ ਇੱਥੇ ਹੀ ਜੰਮੇ ਆ, ਇੱਥੇ ਹੀ ਮਰਨਾ, ਇਸੇ ਮਿੱਟੀ 'ਚ ਰੁਲਣਾ ਹੈਗਾ। ਇੱਥੋਂ ਹੀ ਅਸੀਂ ਰੋਟੀ ਖਾਧੀ ਹੈ, ਇੱਥੋਂ ਹੀ ਸਾਨੂੰ ਸਭ ਕੁਝ ਮਿਲਿਆ। ਤਾਂ ਕਿਸਾਨ ਵੀਰ ਜੇ ਮੈਂ ਨਾਲ ਨਹੀਂ ਜਾ ਸਕਿਆ ਤਾਂ ਮੇਰੀ ਹਮਦਰਦੀ, ਮੇਰੀ ਸੋਚ ਉਹਨਾਂ ਦੇ ਨਾਲ।
ਲੱਗਦਾ ਸਰ ਹੱਲ ਨਿਕਲ ਪਾਊਗਾ ਜੀ?
ਸੈਂਟਰ ਨੂੰ ਚਾਹੀਦਾ ਉਹਦਾ ਹੱਲ ਕੱਢਣ ਔਰ ਉਹ ਹੱਲ ਕੱਢਣ ਜਿਹਦੇ ਨਾਲ ਹਿੰਦੁਸਤਾਨ ਦੇ ਸਾਰੇ ਕਿਸਾਨ ਖੁਸ਼ ਹੋਣ। ਪੰਜਾਬ ਦਾ ਕਿਸਾਨ ਤਾਂ ਬਹੁਤ ਜ਼ਰੂਰੀ ਹੈ, ਹਰਿਆਣਾ ਦਾ ਕਿਸਾਨ ਬਹੁਤ ਜ਼ਰੂਰੀ, ਜਿਨ੍ਹਾਂ ਨੇ ਹਰਾ ਇਨਕਲਾਬ ਲਿਆ ਕੇ ਅੰਨ ਭੰਡਾਰ ਭਰ ਦਿੱਤੇ ਨੇ। ਮੈਂ ਸਮਝਦਾ ਅਹਿਸਾਨਮੰਦ ਹੋਣਾ ਚਾਹੀਦਾ ਹਿੰਦੁਸਤਾਨ ਦੀ ਸਰਕਾਰ ਨੂੰ ਇਹਨਾਂ ਕਿਸਾਨ ਵੀਰਾਂ ਦਾ।
ਮੋਗਾ ਪਹੁੰਚੋ, ਮੀਟਿੰਗ ਬੁਲਾਈ ਗਈ ਸੀ, ਸਾਰੇ ਵਿਧਾਇਕ ਵੀ ਮੌਜੂਦ ਨੇ। ਕਿਸ ਕੀ ਸੀਗਾ ਮੀਟਿੰਗ ਸਰ, ਕੀ ਏਜੰਡਾ ਸੀ?
ਸ਼ਿਕਾਇਤ ਨਿਵਾਰਨ ਕਮੇਟੀ ਦਾ ਤੁਹਾਨੂੰ ਆਪ ਨੂੰ ਸਾਰਿਆਂ ਨੂੰ ਪਤਾ ਹੋਣਾ ਚਾਹੀਦਾ। ਉਹਦੀ ਮੀਟਿੰਗ ਸੀ। ਉਹਦੇ 'ਚ ਜਿਹੜੀਆਂ ਕੋਈ ਲੋਕਲ ਮਸਲੇ ਹੁੰਦੇ ਆ, ਲੋਕੀ ਉਹਦੀਆਂ ਜਿਹੜੇ ਮੈਂਬਰ ਨੇ ਉਹ ਧਿਆਨ ਸਾਡੇ 'ਚ ਲੈ ਕੇ ਆਉਂਦੇ ਆ। ਕੋਈ ਸ਼ਿਕਾਇਤਾਂ ਜਿਹੜੀਆਂ ਲੋਕਾਂ ਨੂੰ ਕੋਈ ਦੁੱਖ ਤਕਲੀਫਾਂ ਹੁੰਦੀਆਂ, ਉਹ ਸ਼ਿਕਾਇਤਾਂ ਹੋਣ, ਉਹ ਸਾਡੇ ਇਹਦੇ ਵਿੱਚ ਵਿਚਾਰੀਆਂ ਜਾਂਦੀਆਂ। ਅੱਜ ਕੋਵਿਡ ਕਰਕੇ ਕਾਫੀ ਲੰਬੇ ਸਮੇਂ ਤੋਂ ਅਸੀਂ ਮੀਟਿੰਗ ਨਹੀਂ ਸੀ ਕਰ ਸਕੇ ਤੇ ਅੱਜ ਹੋਈ ਆ। ਕੁਝ ਤੇ ਮਸਲੇ ਜਿਹੜੇ ਸੀਗੇ ਹੋ ਗਏ, ਕੁਝ ਅਸੀਂ ਪੈਂਡਿੰਗ ਕਰਤੇ ਆ ਜਿਨ੍ਹਾਂ ਦੇ ਜਵਾਬ ਅਗਲੀ ਮੀਟਿੰਗ 'ਚ ਮੰਗ ਲਏ ਆ ਔਰ ਉਦੋਂ ਤੱਕ ਉਹ ਵੀ ਮੇਰਾ ਖਿਆਲ ਹੈ ਨਿਕਲ।
ਸਰਕਾਰੀਆ ਸਾਹਿਬ, ਕਿਸਾਨੀ ਅੰਦੋਲਨ ਤੇ ਗੱਲ ਕਰ ਲਈਏ ਤਾਂ ਲੱਗਦਾ ਹੈ ਕਿ ਅੰਦੋਲਨ ਦਾ ਕੋਈ ਰਾਹ ਨਿਕਲ ਪਾਊਗਾ?
ਪਰਮਾਤਮਾ ਮਿਹਰ ਕਰੇ ਜੀ, ਅਸੀਂ ਤੇ ਆਪ ਸਾਰੇ ਚਾਹੁੰਦੇ ਹਾਂ ਕਿ ਜਲਦੀ ਇਹਦਾ ਕੋਈ ਰਾਹ ਲੱਭੇ।
ਅਹ ਵਿਧਾਇਕ ਤੇ ਸੰਸਦ ਮੈਂਬਰ ਉੱਥੇ ਧਰਨੇ ਤੇ ਬੈਠੇ ਹੋਏ ਆ, ਅਹ ਉਹਦੇ ਬਾਰੇ ਤੁਸੀਂ ਦੱਸੋਗੇ ਕਦੋਂ ਤੱਕ ਧਰਨਾ ਚੱਲੂਗਾ ਜਾਂ ਕਦੋਂ ਤੱਕ ਇਹ?
ਉਹ ਤੇ ਚੱਲਣ ਡਿਆ ਜੀ, ਸਾਰੇ ਸਾਡੇ ਵੀ ਵਿਧਾਇਕ ਜਾ ਰਹੇ ਆ, ਵਾਰੀ ਵਾਰੀ ਸਾਰੇ ਜਾ ਰਹੇ ਆ, ਉੱਥੇ ਐਮਪੀ ਬੈਠੇ ਆ ਸਾਡੇ।
ਹਾਂ, ਅਸੀਂ ਜਾਂਦੇ ਹਾਂ, ਧਰਨਾ ਪੱਕਾ ਚੱਲੂ ਉਹ।
ਉਹ ਤੇ ਅਸੀਂ ਬਿਲਕੁਲ ਅਸੀਂ ਆਪ ਕਿਸਾਨ ਆ, ਕਿਸਾਨਾਂ ਦੇ ਨਾਲ ਸਾਨੂੰ ਹਮਦਰਦੀ ਆ, ਜੋ ਵੀ ਵੱਧ ਤੋਂ ਵੱਧ ਸਾਡੇ ਵੱਲੋਂ ਕੀਤਾ ਜਾਊਗਾ ਉਹ ਜ਼ਰੂਰ ਕਰਾਂਗੇ।
ਤੇ ਜਾ।